ਹੂੰ, ਨੀਲਾ।
ਨੀਲਾ।
ਹੂੰ।
ਅੱਛਾ, ਇਹਨਾਂ ਦੀ ਵੀ ਨਸਲਾਂ ਹੁੰਦੀਆਂ ਨੇ।
ਹੂੰ।
ਹਾਂ ਜੀ, ਨੀਲਾ।
ਆ ਰੋਜਾ।
ਆਹ ਕਿਹੜਾ ਵਾਲਾ?
ਇਹ ਰੋਜਾ।
ਰੋਜਾ। ਆਹ ਰੋਜਾ ਜੀ, ਆਹ ਨੀਲਾ ਜੀ।
ਉਹ ਲਾਲ ਚੀਨਾ ਮਗਰ ਬੈਠਾ।
ਕਿਹੜਾ? ਆਹ ਵਾਲਾ?
ਹਾਂ।
ਆਹ ਲਾਲ ਚੀਨਾ ਦੇਖੋ,
ਆ ਲਾਲ ਸਿਰ ਵਾਲਾ।
ਲਾਲ ਸਿਰ। ਪੰਜ ਕਬੂਤਰ ਨੇ ਜੀ, ਬਾਕੀ ਉੱਡ ਰਹੇ ਨੇ ਉੱਪਰ ਦੇਖੋ, ਉਹ ਲਾਉਣ ਦੀ ਕੋਸ਼ਿਸ਼ ਹੋ ਰਹੀ ਆ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਛਤਰੀ ਦੇ, ਛਤਰੀ ਦੇ।
ਕਿੱਧਰ ਉੱਡ ਗਏ? ਉਹ ਫਿਰਦੇ ਨੇ ਨਾ, ਆਹ ਫਿਰਦੇ ਨੇ, ਉਹ ਫਿਰਦੇ ਨੇ ਉੱਪਰ, ਉਹ ਪੂਰਾ ਉੱਪਰ ਫਿਰਦੇ ਨੇ, ਬਹੁਤ ਉੱਪਰ ਫਿਰਦੇ ਨੇ।
ਆ ਜਾ,
ਉਹ ਦੇਖੋ ਤੁਸੀਂ, ਕਿਆ ਬਾਤ ਹੈ।
ਆ ਜਾ, ਆ ਜਾ, ਆ ਜਾ, ਆ ਜਾ,
ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਚੱਲ ਰਹੀ ਹੈ।
ਆ ਜਾ,
ਉਹ ਫਿਰਦਾ ਈ, ਉੱਡਿਆ, ਆ ਫਿਰਦਾ, ਆ ਫਿਰਦਾ, ਆ ਲੰਘ,
ਆ ਜਾ, ਆ ਜਾ, ਆ ਜਾ, ਆ ਜਾ, ਗਿਆ ਵੀ। ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਉਹ ਵੀ ਉੱਡ ਗਿਆ।
ਹਰ ਨੇ ਟਿੱਕੀ ਵਰਗੇ ਉਹਨਾਂ ਨੂੰ ਚਾਰ ਆਉਂ ਤਾਂ।
ਡਰਦਾ ਤਾਂ ਨਹੀਂ ਹੈਗਾ?
ਨਾ ਨਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਚਲੋ ਜੀ,
ਆ ਜਾ, ਆ ਜਾ, ਆ ਜਾ।
ਆ ਜਾਓ, ਚਾਹ ਪਾਣੀ ਪੀਨੇ।